ਸੰਤ ਜਨ ਇਸ ਮਾਤ ਲੋਕ ਵਿੱਚ ਆਮ ਜੀਵਾਂ ਦੀ ਤਰ੍ਹਾਂ ਨੀਵੀਆਂ ਜੂਨੀਆਂ ਤੋਂ ਮਨੁੱਖ ਸਰੀਰ ਵਿੱਚ ਨਹੀਂ ਆਉਂਦੇ, ਬਲਕਿ ਧੁਰ ਧਾਮ ਦੇ ਵਾਸੀ ਅਤੇ ਇਲਾਹੀ ਸਰੂਪ ਹੁੰਦੇ ਹਨ। ਉਹ ਰੂਹਾਂ ਦੇ ਆਧਾਰ ਲਈ ਹੀ ਇਸ ਮਾਤ ਲੋਕ ਵਿੱਚ ਅਵਤਾਰ ਧਾਰਨ ਕਰਦੇ ਹਨ। ਸੰਤ ਲੋਕਾਂ ਨੂੰ ਆਜੀਵਨ ਧਰਮਾਂ ਦੀਆਂ ਸਿੱਖਿਆਵਾਂ ਤੇ ਚੱਲਣ ਦੀ ਪ੍ਰੇਰਣਾ ਦੇਣ ਦੀ ਕੋਸ਼ਿਸ਼ ਕਰਦੇ ਰਹਿੰਦੇ ਹਨ। ਉਹ ਆਪਣੀ ਓਜਸਵੀ ਬਾਣੀ ਅਤੇ ਪਵਿੱਤਰ ਮੌਜੂਦਗੀ ਦੀ ਮਹਿਮਾ ਨਾਲ ਬੁਰੀ ਪ੍ਰਵਿਰਤੀ ਵਾਲੇ ਲੋਕਾਂ ਨੂੰ ਵੀ ਧਾਰਮਿਕ ਅਤੇ ਭਗਤ ਬਣਾ ਦਿੰਦੇ ਹਨ। ਜਿਸ ਤਰ੍ਹਾਂ ਇੱਕ ਡਾਕਟਰ ਹਸਪਤਾਲ ਵਿੱਚ ਰਹਿੰਦਾ ਹੋਇਆ ਇੱਕ ਰੋਗੀ ਨਾ ਹੋ ਕੇ ਸਗੋਂ ਇਲਾਜ ਕਰਨ ਵਾਲਾ ਹੁੰਦਾ ਹੈ, ਠੀਕ ਉਸੇ ਤਰ੍ਹਾਂ ਹੀ ਸੰਤ ਜਨ ਮਨੁੱਖ ਜੀਵਨ ਧਾਰਨ ਕਰਕੇ ਦੁੱਖ ਨਿਵਾਰਕ ਅਤੇ ਜੀਵ ਉਧਾਰਕ ਦੇ ਰੂਪ ਵਿੱਚ ਸਾਦਾ ਜੀਵਨ ਬਤੀਤ ਕਰਦੇ ਹਨ। ਉਹਨਾਂ ਦਾ ਪਾਵਨ ਜੀਵਨ ਪਰਮਾਰਥ ਤੇ ਆਧਾਰਿਤ ਹੁੰਦਾ ਹੈ। ਇਸੇ ਤਰ੍ਹਾਂ ਹੀ ਸਰਬ ਧਰਮ ਸੰਗਮ ਦੇ ਪ੍ਰਤੀਕ Dera Sacha Sauda ਦੇ ਸੱਚੇ ਮੁਰਸ਼ਦ ਸ਼ਾਹ ਸਤਿਨਾਮ ਸਿੰਘ ਜੀ ਮਹਾਰਾਜ ਦਾ ਨਾਮ ਜੁੜਿਆ ਹੋਇਆ ਹੈ। ਆਪ ਜੀ ਨੇ ਕਦੇ ਵੀ ਆਪਣੇ ਸਰੀਰਕ ਕਸ਼ਟਾਂ ਦੀ ਪਰਵਾਹ ਨਾ ਕਰਦੇ ਹੋਏ ਇਨਸਾਨੀਅਤ ਅਤੇ ਪਰਮਾਰਥੀ ਸੇਵਾ ਦੇ ਲਈ ਆਪਣੇ ਸਾਰੇ ਭੌਤਿਕ ਸੁੱਖਾਂ ਦੀ ਆਹੂਤੀ ਦੇ ਦਿੱਤੀ। ਆਓ ਆਪ ਜੀ ਦੇ ਪਾਕ ਪਵਿੱਤਰ ਜੀਵਨ ਦੇ ਬਾਰੇ ਜਾਣੀਏ। ਸੰਤ ਮਹਾਤਮਾ ਦਾ ਜੀਵਨ ਸਾਡੇ ਸਭ ਲਈ ਪ੍ਰੇਰਣਾ ਦਾ ਸਰੋਤ ਹੁੰਦਾ ਹੈ। ਸਾਨੂੰ ਆਪਣੇ ਗੁਰੂਆਂ ਦੇ ਜੀਵਨ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ ਅਤੇ ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਇਸ ਪਵਿੱਤਰ ਜਨਵਰੀ ਦੇ ਮਹੀਨੇ 'ਚ ਪੂਜਨੀਕ ਪਰਮ ਪਿਤਾ ਸ਼ਾਹ ਸਤਿਨਾਮ ਸਿੰਘ ਜੀ ਮਹਾਰਾਜ ਨੇ ਅਵਤਾਰ ਧਾਰਨ ਕੀਤਾ, ਤਾਂ ਇਸ ਸੀਰੀਜ਼ 'ਚ ਅਸੀਂ ਜਾਣਾਂਗੇ ਆਪਣੇ ਮੁਰਸ਼ਦ, ਰੂਹਾਨੀਅਤ ਦੇ ਸੱਚੇ ਰਹਿਬਰ ਪਰਮ ਪਿਤਾ ਸ਼ਾਹ ਸਤਿਨਾਮ ਸਿੰਘ ਜੀ ਮਹਾਰਾਜ ਦੇ ਪਵਿੱਤਰ ਜੀਵਨ ਬਾਰੇ, ਜਿਨ੍ਹਾਂ ਨੇ ਧਰਤੀ ਤੇ ਅਵਤਾਰ ਧਾਰਨ ਕਰਕੇ ਰੂਹਾਂ ਨੂੰ ਕਾਲ ਦੀ ਮਜ਼ਬੂਤ ਪਕੜ ਤੋਂ ਮੁਕਤ ਕਰਵਾਇਆ ਅਤੇ ਮੋਕਸ਼ ਦਾ ਮਾਰਗ ਦਿਖਾਇਆ। ਆਓ ਵੇਖੋ ਖਾਸ ਪੇਸ਼ਕਸ਼ ਸਿਰਫ ਸੱਚ ਕਹੂੰ YouTube channel ਤੇ।